ਪੰਜਾਬ ਵਿੱਚ ਹੜਾ ਦੀ ਮਾਰ ਹੇਠ ਆਏ ਹੜ੍ਹ ਪੀੜਤਾਂ ਦੀ ਮਦਦ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਵੱਡੇ ਪੱਧਰ ਤੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹਦਾਇਤਾਂ ਦੇ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਹੇਠ ਹੜ੍ਹ ਪੀੜਤਾ ਦੀ ਮਦਦ ਲਈ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਗਈ ਜਿਸ ਵਿੱਚ ਵੱਡੀ ਗਿਣਤੀ ਚ ਅਕਾਲੀ ਆਗੂਆਂ ਤੇ ਵਰਕਰਾਂ ਨੇ ਹਿੱਸਾ ਲਿਆ ਇਸ ਦੌਰਾਨ ਸਮੂੱਚੇ ਸ਼੍ਰੋਮਣੀ ਅਕਾਲੀ ਦਲ ਹਲਕਾ ਨਾਬਾ ਵੱਲੋਂ ਹੜਪੀੜਤਾ ਦੀ ਮਦਦ ਹੱਤਾਂ ਦੇ ਲਈ ਕਰੀਬ 300 ਕੁਇੰਟਲ ਕਣਕ ਇਕੱਠੀ ਕਰਕੇ ਹੜਪੀੜਿਤ ਇਲਾਕਿਆਂ ਦੇ ਵਿੱਚ ਭੇਜਣ ਦਾ ਟੀਚਾ ਰੱਖਿਆ ਗਿਆ ਇਸ ਤੋਂ ਇਲਾਵਾ ਡੀਜ਼ਲ ਫੋਗਿੰਗ ਮਸ਼ੀਨਾਂ ਦਵਾਈਆਂ ਤੇ ਹੋਰ ਜ਼ਰੂਰਤ ਦੀਆਂ ਵਸਤਾਂ ਵੀ ਭੇਜੀਆਂ ਜਾਣਗੀਆਂ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ ਅੱਜ ਮੀਟਿੰਗ ਇਹ ਕਿਹੜੇ ਮੱਦੇ ਤੇ ਮੀਟਿੰਗ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਬਾ ਦੇ ਜਿਹੜੇ ਸਰਕਲ ਨੇ ਉਹਨਾਂ ਦੀ ਮੀਟਿੰਗ ਕੀਤੀ ਗਈ ਹੈ ਸੋ ਇਸ ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ ਸ੍ਰੀ ਆਸ ਸਿੰਘ ਵੀਰ ਸਿੰਘ ਬਾਦਲ ਸਾਹਿਬ ਨੇ ਪਾਰਟੀ ਦਾ ਇੱਕ ਫੈਸਲਾ ਕੀਤਾ ਕਿ 500 ਟਰੱਕ ਜਿਹੜੇ ਹੈਗਾ ਉਹਨਾਂ ਦੇ ਤੂੜੀ ਦਾ ਖਰੀਦੇ ਆ 500 ਟਰੱਕ ਜਿਹੜਾ ਹੈਗਾ ਹਰੇ ਚਾਰੇ ਦਾ ਖਰੀਦੇ ਆ ਤੇ ਪਾਰਟੀ ਨੇ ਨਾਬਾ ਹਲਕੇ ਨੂੰ ਹੁਕਮ ਲਾਇਆ ਕਿ 300 ਕੌਂਟਰ ਕਣਕ ਜਿਹੜੀ ਹੈ ਇਕੱਠੇ ਕਰਮੀ ਆ ਸੋ ਅਸੀਂ ਉਹ ਉਸ ਕਣਕ ਦੇ ਪ੍ਰਬੰਧਨਾਂ ਵਾਸਤੇ ਅੱਜ ਮੀਟਿੰਗ ਬੁਲਾਈ ਸੀ ਅੱਜ ਇਸ ਤੋਂ ਬਾਅਦ ਜਿਹੜੀ ਮੀਟਿੰਗ ਹੈਗੀ ਆ ਪਾਸੋਂ ਦੀ ਵੀ ਹੈਗੀ ਆ 2 ਵਜੇ ਸੋ ਅੱਜ ਇੱਥੇ ਮੀਟਿੰਗ ਬੁਲਾ ਕੇ ਸਾਰੇ ਵੀਰਾਂ ਨੇ ਫੈਸਲਾ ਕੀਤਾ ਹੈ ਕਿ ਹਰੇਕ ਪਿੰਡ ਪਿੰਡ ਵਿੱਚ ਜਾ ਕੇ ਸਾਡੇ ਸਰਕਲ ਦੇ ਥੇਦਾਰ ਸਾਹਿਬਾਨ ਕਣਕ ਦੀ ਤਿਆਰੀ ਕਰਾਉਣਗੇ ਤੇ ਉਸ ਤੋਂ ਦੂਜੇ ਦਿਨ ਸੀਨੀਅਰ ਲੀਡਰਸ਼ਿਪ ਜਾ ਕੇ ਸਾਰੇ ਪਿੰਡਾਂ ਦੇ ਵਿੱਚ ਟੂਰ ਲਗਾਏਗੀ ਤੇ ਨਾਲ ਕਣਕ ਇਕੱਠੇ ਕਰਕੇ ਜਿਹੜੇ ਹੜਪੀੜਤੰਦੇ ਲੋਕ ਨੇ ਉਹਨਾਂ ਵਾਸਤੇ ਕਣਕ ਇਕੱਠੀ ਕਰਾਂਗੇ ਜਿਹੜੇ ਗਰੀਬ ਲੋਕ ਨੇ ਜਿਹਨਾਂ ਦੇ ਘਰ ਟਹਿ ਗਏ ਹੋਰ ਖਾਣ ਪੀਣ ਦਾ ਜਿਹੜਾ ਰਾਸ਼ਨਾ ਹੁਣ ਇਹਨਾਂ ਦਿਨਾਂ ਵਿੱਚ ਪਹੁੰਚ ਰ ਤੇ ਉਹ ਆਉਣ ਵਾਲੇ ਜਿਹੜੇ ਦਿਨ ਪਾਣੀ ਉਤਰ ਗਿਆ 10 ਦਿਨਾਂ ਬਾਅਦ ਕਿਸੇ ਨੇ ਪਾਪੜ ਡਾਣੀ ਸੋ ਇਸ ਕਰਕੇ ਅਸੀਂ ਇਹ ਪ੍ਰਬੰਧ ਕਰਕੇ ਉਥੇ ਭੇਜਾਂਗੇ ਜਿਹੜੇ ਕਿ ਕਿਸਾਨਾਂ ਦੀਆਂ ਫਸਲਾਂ ਬੀਜਣ ਵਾਲੀਆਂ ਨੇ ਉਹ ਵੀ ਸਾਰੇ ਪ੍ਰਬੰਧ ਕਰਾਂਗੇ ਉਸ ਤੋਂ ਬਾਅਦ ਇੱਕ ਹੋਰ ਵੀ ਵੱਡਾ ਫੈਸਲਾ ਪਾਰਟੀ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਰੇਤ ਚੜ ਗਈ ਗਾਧ ਚੜ ਗਈ ਹਰੇਕ ਹਲਕੇ ਨੂੰ ਉਹ 3-3 4-4 ਪੈਂਡ ਦਿੱਤੇ ਜਾਣਗੇ ਅਸੀਂ ਆਪਣੇ ਹਲਕੇ ਚੋਂ ਵੀ ਟ੍ਰੈਲੀ ਟਰੈਕਟਰ ਲੈ ਕੇ ਜਾਵਾਂਗੇ ਤੇ ਉਹਨਾਂ ਪਿੰਡਾਂ ਨੂੰ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਾ ਕੇ ਉਹ ਪਿੰਡ ਸਵਾਰਾਂਗੇ ਸੋ ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਲੀਡਰਸ਼ਿਪ ਦਾ ਕਿ ਨਾਬੇ ਹਲਕਾ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਅਸੀਂ 300 ਕਾਉਂਟਰ ਕਰਨਗੇ ਜਿਹੜੀ ਆ ਉਹ ਇਕੱਠੇ ਕਰਕੇ ਉੱਥੇ ਭੇਜਾਂਗੇ ਅੱਜ ਜਿਹੜੇ ਸਾਡੇ ਯੂਥ ਅਕਾਲੀ ਦਲ ਦੇ ਨੌਜਵਾਨ ਨੇ ਉਹ ਨਵੇਂ ਮੁੰਡੇ ਨੇ ਜਿਹੜੇ ਅੱਜ ਪਾਰਟੀ ਨੂੰ ਜੁਆਇਨ ਕੀਤਾ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਆਏ ਨੇ ਆਮ ਆਦਮੀ ਨੇ ਛੱਡ ਕੇ ਆਏ ਨੇ ਸੋ ਉਹਨਾਂ ਨੂੰ ਮੈਂ ਵੈਲਕਮ ਕਰਦਾ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਤੇ ਲੋਕਾਂ ਦੇ ਨਾਲ ਚੱਲਣ ਵਾਲੀ ਪਾਰਟੀ ਹੈ ਅੱਜ ਤੋਂ ਹੜਾਂ ਦੇ ਵਿੱਚ ਤੁਸੀਂ ਦੇਖੋ ਕਿ ਕਿਤੇ ਵੀ ਕੋਈ ਦੂਜੀ ਪਾਰਟੀ ਨਜੰਨੀ ਆਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਨੇ ਆਪਣਾ ਦਿਲ ਖੋਲ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਖੜੇ ਨੇ ਕਾਲ ਤੋਂ ਜ਼ਿਆਦਾ ਹੈਗੇ ਨੇ ਮੁੰਡੇ ਕਾਲ ਕਾਲ ਆਹ ਕਾਲ ਦੇ ਕਈ ਮੁੰਡੇ ਹੈਗੇ ਨੇ ਹੋਰ ਇੱਕ ਸਾਡੇ ਦਲਦੀ ਤੋਂ ਹੈਗੇ ਨੇ ਜਲਦੀਦੂ ਕੇਸਦਾਰ ਜੀ ਨੇ ਜਿਹੜੇ ਮੁੰਡੇ ਨੇ ਜੁਆਇਨ ਕੀਤੇ ਨੇ ਉਹਨਾਂ ਨੂੰ ਅਸੀਂ ਵੈਲਕਮ ਕੀਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਪਾਰਟੀ ਦੇ ਵਿੱਚ ਇੱਛਾ ਤੁਹਾਡਾ ਪੂਰਾ ਮਾਨ ਸਨਮਾਨ ਬਹਾਲ ਕੀਤਾ ਜਾਊਗਾ ਇਹ ਰੈਗੂਲਰ ਮੀਟਿੰਗ ਸੀ ਜੀ ਸਾਡੀ ਜਿਹੜੇ ਹੜ੍ਹਾਂ ਨੂੰ ਲੈ ਕੇ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਹੁਕਮ ਹੈ ਸਰਦਾਰ ਮੱਖਣ ਸਿੰਘ ਲਾਲਕਾ ਦੀ ਰਹਿਨੁਮਾਈ ਵਿੱਚ ਮੀਟਿੰਗ ਹੋਈ ਸੀਗੀ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਐ ਦੇਖੋ ਵੀ ਲੋਕ ਆਪਣੇ ਆਪ ਪਾਰਟੀ ਦੀਆਂ ਸਿਫਤਾਂ ਕਰ ਰਹੇ ਨੇ ਬਾਦਲ ਸਾਹਿਬ ਦੁਆਰਾ ਜਿਹੜਾ ਹੜਾਂ ਦੇ ਲਈ ਲੋਕਾਂ ਲਈ ਖੜੇ ਪਹਿਲਾਂ ਲੈਂਡ ਪੂਲਿੰਗ ਸੀਗੀ ਉੱਥੇ ਲੋਕਾਂ ਲਈ ਖੜੇ ਹੁਣ ਹੜਾਂ ਦੇ ਵਿੱਚ ਆਪਣੀ ਕਿਰਤ ਕਮਾਈ ਤੋਂ ਸਾਰੀ ਪਾਰਟੀ ਨੂੰ ਨਾਲ ਲੈ ਕੇ ਚੱਲ ਰਹੇ ਨੇ ਤਾਂ ਕਿ ਜਿੰਨੂੰ ਵੀ ਕੋਈ ਲੋੜ ਹੈ ਕਿਤੇ ਅੱਗੇ ਜਾ ਕੇ ਖੜਦੇ ਨੇ ਇਹ ਇੱਕ ਲੋਕਾਂ ਦੇ ਵਿੱਚ ਚੰਗਾ ਮੈਸੇਜ ਆ ਰਿਹਾ ਆਪਣੇ ਆਪ ਲੋਕ ਪਹੁੰਚ ਕਰ ਰਹੇ ਨੇ ਤਾਂ ਪਾਰਟੀ ਜੁਆਇਨ ਕਰ ਰਹੇ ਨੇ ਲੋਕਾਂ ਦੇ ਵਿੱਚ ਪੂਰੀ ਚਰਚਾ ਹੈ ਜਦੋਂ ਲੋਕਾਂ ਦੇ ਵਿੱਚ ਲੋਕ ਚਰਚਾ ਚੱਲਦੀ ਹੈ ਤਾਂ ਉਦੋਂ ਸਰਕਾਰਾਂ ਆਉਣਾ ਤੈਹ ਹੁੰਦਾ ਇਸ ਇਸ ਸਮੇਂ ਸਰਕਾਰ ਦੀ ਵੜਾਉਣ ਦੀ ਗੱਲ ਵੀ ਨਹੀਂ ਇਸ ਸਮੇਂ ਤਾਂ ਜਿਹੜੇ ਹੜ੍ਹਾਂ ਨਾਲ ਪੀੜਤ ਲੋਕ ਨੇ ਉਸ ਚੀਜ਼ ਤੇ ਸਿਆਸੀ ਬਿਆਨ ਵਿਆਦੀ ਨਾ ਕਰੀਏ ਔਰ ਪਿੱਛੇ ਹੁਣ ਦੇਖਿਆ ਪ੍ਰਧਾਨ ਮੰਤਰੀ ਕੀ ਦੇ ਕੇ ਗਿਆ ਆਪਾਂ ਨੂੰ 1500 ਕਰੋੜ ਰੁਪਈਆ ਯਾਰਾ ਤਾਂ ਦੋ ਪਿੰਡਾਂ ਤੇ ਲੱਗ ਜਾਊਗਾ ਇੰਨੀ ਬਰਬਾਦੀ ਹੋ ਗਈ ਸੋ ਮੈਂ ਤਾਂ ਇੰਨਾ ਹੀ ਕਹਿਣਾ ਅੱਜ ਆਪਾਂ ਨੂੰ ਅੱਗੇ ਆਉਣ ਦੀ ਲੋੜ ਹੈ ਅਕਾਲੀ ਦਲ ਦੀ ਹਵਾ ਚੱਲ ਰਹੀ ਹੈ ਅਤੇ ਆਪਾਂ ਹੜ੍ਹ ਪੀੜਤਾਂ ਲਈ ਖੜੀ ਹੈ ਇਹ ਉਹ ਵਾਇਗੁਰਜੀ ਦਾ ਖਾਸ ਵਾਇਗੁਰਜੀ ਪਤੇ ਅੱਜ ਜਿਹੜੀ ਮੀਟਿੰਗ ਸੱਦੀ ਗਈ ਸੀ ਉਹ ਸਾਡੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਸਿਰੇ ਚ ਨਿਰਦੇਸ਼ਾਂ ਹੇਠਾਂ ਲਾਕਟਾਈ ਡਿਊਟੀ ਲੱਗੀ ਹੈ ਵੀ ਹਰ ਖਲਕੇ ਚੋਂ 300 ਕਵਾਂਟਿਟੀ ਇਕੱਠੀ ਕਰਨੀ ਹੈ ਅਸੀਂ ਪਿੰਡ ਪਿੰਡ ਜਾਵਾਂ ਕਾਂਗ ਦਾ ਵੱਧ ਵੀ ਇਕੱਠੀ ਹੋ ਜੂਗੀ ਕਿਉਂਕਿ ਕਿਤਾ ਹਾਲਾਤ ਇਹ ਜਿਹੇ ਨੇ ਇਹ ਗੁਰੂ ਦੀ ਮਾਪਈ ਵੀ ਆ ਲੋਕਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਤੇ ਇੱਕ ਹੋਰ ਮੈਂ ਗੱਲ ਕਰਨੀ ਚਾਹਣਾ ਜਿਹੜੀ ਗੱਲ ਸਾਡੇ ਪ੍ਰਧਾਨ ਜੀ ਨੇ ਕਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੇ ਵੀ ਘਟੂ ਘਟ ਮਾਅਬਜਾ 50000 ਰੁਪਏ ਮਿਲਣਾ ਚਾਹੀਦਾ ਤਾਂ ਜ਼ਿੰਮੇਦਾਰ ਬੱਜੂਗਾ ਜਿਹੜਾ 20000 ਦੇ ਰਹੇ ਨੇ ਉਹ ਇੱਕ ਮਜ਼ਾਕ ਕਰ ਰਹੇ ਨੇ ਦਿੱਲੀ ਵਾਲੇ ਕਹਿੰਦੇ ਨੇ ਅਸੀਂ ਬਾਅਦ ਚ ਜਾ ਕੇ ਭੇਜਾਂਗੇ ਪੈਸੇ ਆਉਣਗੇ ਪਰ ਜਦੋਂ ਭੇਜਦੇ ਤਾਂ ਠੀਕ ਹੈ 50000 ਆਵੇ ਹਰ ਇੱਕ ਦੇ ਖਾਤੇ ਜਿਹਨਾਂ ਨੂੰ ਨੁਕਸਾਨ ਹੋਇਆ ਹੈ ਉਹਨਾਂ ਦੇ ਸਿੱਧਾ ਖਾਤੇ ਚਾਹੀਦਾ ਕਿਉਂਕਿ ਸਰਕਾਰ ਦਾ ਕੋਈ ਪਤਾ ਨਹੀਂ ਕਿਦੋਂ ਉਹ ਗਿੜਾ ਖਵਾ ਦੇਣ ਕਿਉਂਕਿ ਦਿੱਲੀ ਸਰਕਾਰ ਇਹ ਕਹਿੰਦੇ ਨੇ ਅਸੀਂ 12000 ਰੁਪਏ ਦਸਤਾਸਲ ਮੈਨੇਜਮੈਂਟ ਫੰਡ ਭੇਜਿਆ ਹੋਇਆ ਉਹ ਇਹਨਾਂ ਨੇ ਯੂਜ਼ ਕਿੱਥੇ ਕਰ ਲਿਆ ਇਹ ਦਿਖਾ ਨਹੀਂ ਰਹੇ ਉਹ 12000 1 ਕਰੋੜ 50 ਲੱਖ ਰੁਪਏ ਭੇਜਿਆ ਉਹਦਾ ਉਹ ਸਭ ਮੰਗ ਰਹੇ ਨੇ ਦੇਣੀ ਰਹੇ ਇਸ ਲਈ ਸੈਂਟਰ ਨੂੰ ਬੇਨਤੀ ਹੈ ਵੀ ਜੇ 50000 ਏਕੜ ਕਰ ਦੇ ਸਾਡੇ ਪ੍ਰਧਾਨ ਸਾਹਿਬ ਦੀ ਬੇਨਤੀ ਮੁਤਾਬਕ ਤਾਂ ਜ਼ਿੰਮੇਦਾਰ ਬਾਦਸ਼ਾਹ ਮੈਂ ਸਾਰੀਆਂ ਜਥੇਵੰਨ ਸਾਲੇ ਕਿਸਾਨ ਜੁਨੀਅਨ ਬੇਨਤੀ ਕਰਨਾ ਵੀ ਜੋ ਪ੍ਰਸ਼ਾਸਨ ਸੁਣੀ ਸੀ ਬਾਦਲ ਨੇ ਕਿਹਾ ਉਸੇ ਪੈਰਾਂ ਦੇ ਉਸ ਨੂੰ ਇਸ਼ੂ ਬਣਾਉਣ ਤੇ ਤਾਂ ਹੀ ਜ਼ਿੰਮੇਦਾਰ ਬਾਦਸ਼ਾਹ ਹੈ ਵਾਈ ਗੁਰਜੀਕਰ ਖਾਲਸਾ ਵੈਰੀ ਜੀ ਪਤੇ ਆਮ ਆਦਮੀ ਪਾਰਟੀ ਦਾ ਜੀ ਛੱਡਿ ਛੜੀ ਨਾਲ ਨਾਲ ਜੀ ਜਾਨ ਕਪਤੀ ਨਾ ਅਸੀਂ ਆਮ ਆਦਮੀ ਪਾਰਟੀ ਦਾ ਤੁਹਾਨੂੰ ਹਾਲ ਦੇਖ ਹੀ ਰਿਹਾ ਇਹਨਾਂ ਦੇ ਹੱਥੇ ਜਿੱਦੇ ਹੁਣ ਝਾੜੂ ਵੀ ਨਹੀਂ ਦੇ ਠੀਕ ਹੈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੰਜਾਬ ਦਾ ਉਹ ਹਾਲ ਹੋਇਆ ਪਿਆ ਵੀ ਜਾ ਕੇ ਤੁਸੀਂ ਦੇਖੋਗੇ ਵੀ ਨਾ ਲੋਕ ਰੋਟੀਆਂ ਪਾਣੀ ਦੇ ਵਿੱਚ ਡਬੋ ਡਬੋ ਕਰ ਰਹੇ ਨੇ ਉਹ ਹਾਲ ਹੈ ਬਾਕੀ ਪੰਜਾਬ ਤੇ ਕਦੀ ਦਰਦ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਗਰ ਕੋਈ ਚੀਜ਼ ਦੀ ਲੋੜ ਹੈ 10000 ਡੀਜ਼ਲ ਉਹ ਕਹਿੰਦਾ ਜੀ ਰੱਸਾ ਚਾਹੀਦਾ ਨਾਲ ਦੀ ਨਾਲ ਪੇ ਦਿੱਤੇ ਨੇ ਜੀ ਨਾਲ ਹੀ ਕੱਢ ਕੇ ਸੋਸ਼ਲ ਮੀਡੀਆ ਸਾਰਾ ਕੁਝ ਵਾਇਰਲ ਹੋ ਰਿਹਾ ਪਰ ਮੁੱਖ ਮੰਤਰੀ ਇਹਨੂੰ ਪਤਾ ਨਹੀਂ ਕੀ ਹੋ ਗਿਆ ਇਹਦੇ ਜੇ ਆਮ ਆਦਮੀ ਪਾਰਟੀ ਜਾਣਾ ਜਿਹਦਾ ਬਿਆਨ ਹੀ ਹੁੰਦਾ ਉਹਨੂੰ ਜਾਣਾ ਚਾਹੀਦਾ ਜੀ ਉਹ ਉੱਥੇ ਵੀ ਹੈ ਜੀ ਇਹਨੂੰ ਕੋਈ ਪਤਾ ਨਹੀਂ ਸ਼ਤਾ ਨਹੀਂ ਵੀ ਪੰਜਾਬ 'ਚ ਕੀ ਹੁੰਦਾ ਮੈਨੂੰ ਲੱਗਦਾ ਸੀਐਮ ਤੇ ਉਹ ਆਪਣਾ ਕੇਜਰੀਵਾਲ ਉਹ ਗੰਜਾ ਜਿਹਾ ਭਈਆ ਉਹਨੂੰ ਪਤਾ ਤੇ ਲੱਗਦਾ ਨਹੀਂ ਵੀ ਪੰਜਾਬ 'ਚ ਕੀ ਕਰਨਾ ਕੀ ਨਹੀਂ ਬਾਕੀ ਆਮ ਆਦਮੀ ਪਾਰਟੀ ਤੋਂ ਇਹਨੇ ਦੁਖੀ ਹੋ ਚੁੱਕੇ ਆ ਸੀ ਅਸੀਂ ਇੰਨੇ ਦੁਖੀ ਵੀ ਛੱਡ ਦੋ ਗੱਲਾਂ ਕੋਈ ਸੜਕਾਂ ਦੇ ਹਾਲ ਦੇਖ ਲੋ ਲੋਕ ਆਪ ਮਿੱਟੀਆਂ ਬੰਦੇ ਨੇ ਜੀ ਠੀਕ ਐ ਕੱਚੇ ਮਕਾਨਾਂ ਦੇ ਜਿਹੜੇ ਇਹਨਾਂ ਨੇ ਕੱਢੇ ਸੀ ਕੋਈ ਕੱਚੇ ਮਕਾਨ ਨਹੀਂ ਬਣੇ ਕਹਿੰਦੇ ਮੁੱਖ ਮੰਤਰੀ ਨੇ ਹੈਲੀਕਾਪਟਰ ਭੇਜਿਆ ਉਹਦੇ 'ਚ ਦੋ ਲਫਾਵੇ ਭੇਜੇ ਮੁੱਖ ਮੰਤਰੀ ਨੇ ਹੈਲੀਕਾਪਟਰ ਤੇ ਇੱਕ ਸਰੋਂ ਦਾ ਤੇਲ ਇੱਕ ਆਟਾ ਉਹ ਵੀ ਛਿੱਟਿਆ ਪਾਣੀ 'ਚ ਉਹਦਾ ਕੀ ਕਰੂਗਾ ਬੰਦਾ ਦੱਸੋ ਪਹਿਲਾ ਆਮ ਆਦਮੀ ਪਾਰਟੀ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ VOTING ਵੀ ਪਾਈ ਹੈ ਜੀ ਆਮ ਆਦਮੀ ਪਾਰਟੀ ਨੂੰ ਅਸੀਂ ਸੁਧਾਰ ਲਈ ਪਾਈ ਸੀਗੀ ਪਹਿਲਾਂ ਵੀ ਬਹੁਤ ਲੋਕ ਤੰਗ ਸੀਗੇ ਸਾਨੂੰ ਨਹੀਂ ਪਤਾ ਸੀ ਉਹਦੋਂ ਵੀ ਜਮੇ ਘਟੀਆਂ ਨਿਕਲਣਗੇ ਭਗਵੰਤ ਮਾਨ ਦਾ ਜੇ ਚਲੋ ਕਹਿਣੇ ਕੀ ਉਹਦੇ ਹੈਗੇ ਆ ਹੁਣ ਮੈਂ ਉਹ ਸ਼ਬਦ ਬੋਲਣਾ ਨਹੀਂ ਚਾਹੁੰਦਾ ਠੀਕ ਹੈ ਜਿਹੜੇ MLA ਨੇ MLA ਪਹਿਲਾਂ ਸਾਈਕਲਾਂ ਤੇ ਸੀ ਹੁਣ ਕ੍ਰਿਸਟਾ ਨੋਵਾ ਤੇ ਕਹ ਹੁਣ ਸਾਈਕਲ ਕਿੱਧਰ ਗਿਆ ਹੁਣ ਸਾਈਕਲ ਤੇ ਸੈਰ ਨਹੀਂ ਨਾ ਹੁੰਦੀ ਜੀ ਹੁਣ ਜਿਹੜੇ ਆ ਰੋਡ ਟੁੱਟੇ ਨੇ ਉਹ ਸਾਰਾ ਫੰਡ ਕ੍ਰਿਸ਼ਟਾ ਦੀ ਲਾਗਦਾ ਡੀਜ਼ਲ ਪੈਂਦਾ ਏ ਏ ਥੋੜਾ ਸੋਚਣਾ ਚਾਹੀਦਾ ਜਿਹੜੇ ਸੁਖਵੀਰ ਸਿੰਘ ਬਾਦਲ ਆ ਸਾਹਿਬ ਫਿਰ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਉਂਝੀ ਨਹੀਂ ਕਹਿੰਦੇ ਜੀ ਕਹਿੰਦੇ ਫੇਵਰੇਟ ਬੰਦਾ ਵੀਰ ਸੁਖਵੀਰ ਮੈਂ ਤੇ ਇੰਨਾ ਹੀ ਕਹਿਣਾ ਚਾਹੁੰਨਾ ਈ ਸਤਿ ਸ਼੍ਰੀ ਅਕਾਲ